ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਨੀ ਇੰਨੀ ਮਿਹਨਤ ਤੇ ਦੇ ਨਾਲ ਤੇ ਹਰ ਤਰੀਕੇ ਦੀ ਸੰਭਵ ਜਿਹੜੀ ਮਦਦ ਹੈ ਉਹ ਭੇਜ ਰਹੇ ਨੇ। ਸਾਡੇ ਸਾਰੇ ਸਾਥੀ ਜਿਹੜੇ ਨੇ, ਸਾਡੇ ਭਰਾ ਵਾਲੀਆ ਸਾਹਿਬ, ਪੰਕਜ ਜੀ, ਅਮਿਤ, ਸਾਰੀ ਟੀਮ ਜਿਹੜੀ ਹੈ ਇਹ ਪੰਜ ਟਰੱਕ ਚਾਰੇ ਦੇ ਲੈ ਕੇ ਪਹੁੰਚੀ ਹੈ। ਕੱਲ ਵੀ ਅਸੀਂ ਬਹੁਤ ਚਾਰਾ ਵੰਡਿਆ, ਅਚਾਰ ਜਿਹੜਾ ਹੈ ਪਸ਼ੂਆਂ ਦਾ, ਕਿਉਂਕਿ ਜਿਹੜੇ ਹੈ ਫਸਲ ਦਾ ਨੁਕਸਾਨ ਹੋ ਗਿਆ, ਜਿਹੜੇ ਪੱਠੇ ਵੀ ਉਹਨਾਂ ਦਾ ਨੁਕਸਾਨ ਹੋ ਗਿਆ, ਤੇ ਹੁਣ ਜਿਹੜਾ ਹੈ ਅਚਾਰ ਹੀ ਇੱਕ ਰਾਹਤ ਹੈ। ਤੇ ਕੱਲ ਵੀ ਲਗਾਤਾਰ ਤੇ ਅੱਜ ਇਹ ਜਿਹੜੇ ਤੁਹਾਡੇ ਸਾਹਮਣੇ ਪੰਜ ਟਰੱਕ ਇਹ ਸਾਰੇ ਭਰਾ ਲੈ ਕੇ ਪਹੁੰਚੇ ਨੇ। ਇਹ ਹੁਣੀ ਸਾਡੇ ਜਿਹੜੀ ਟੀਮਾਂ ਸ਼ਾਹਪੁਰ ਬੇਲੇ, ਚੰਦਪੁਰ ਬੇਲੇ, ਗਜਪੁਰ ਬੇਲੇ, ਇਧਰੋਂ ਗਾਜੀਪੁਰ, ਡਾਡੀ, ਜਿੱਥੇ ਜਿੱਥੇ ਨੁਕਸਾਨ ਹੋਇਆ ਉਹਨਾਂ ਨੂੰ ਹੁਣੀ ਜਿਹੜੇ ਆ ਡਿਸਟ੍ਰੀਬਿਊਟ ਜਿਹੜਾ ਹੈ ਸ਼ੁਰੂ ਹੋ ਜਾਣਗੇ। ਪੰਜ ਟਰੱਕ ਇਹਨਾਂ ਸਾਥੀਆਂ ਵੱਲੋਂ ਹੋਰ ਆ ਰਿਹਾ, ਲੋਡ ਹੋ ਰਿਹਾ। ਕੱਲ ਵੀ ਜਿਹੜਾ ਟਰੱਕ ਸੈਂਸੋਵਾਲ ਗਿਆ ਸੀ ਸਾਡੀ ਟੀਮ ਵੱਲੋਂ। ਹੋਰ ਵੀ ਕਿਸੇ ਨੂੰ ਵੀ ਜਿਹੜਾ ਹੈ ਅਚਾਰ ਦੀ ਲੋੜ ਹੈ ਸਾਨੂੰ ਦੱਸੋ, ਰਾਸ਼ਨ, ਕੋਈ ਚੀਜ਼ ਵੀ, ਕਿਸੇ ਵੀ ਤਰ੍ਹਾਂ ਦੀ, ਘਰਾਂ ਦੀ ਵੀ ਜਿਹੜੀ ਅਸੀਂ ਗਿਰਦਾਵਰੀ ਸ਼ੁਰੂ ਕਰਾਤੀ, ਘਰਾਂ ਦੀ ਵੀ ਮਦਦ ਕਰਾਂਗੇ। ਫਸਲਾਂ ਦੀ ਗਿਰਦਾਵਰੀ ਹੋ ਰਹੀ ਹੈ। ਇਹ ਇਹ ਔਖੀ ਘੜੀ ਹੈ ਤੇ ਅਸੀਂ ਸਾਰੇ ਤੁਹਾਡੇ ਨਾਲ ਹੈ। ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਅਪੀਲ ਕਰੂੰਗਾ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਹੈ ਬੇਝਿਜਕ ਹੋ ਕੇ ਜਿਹੜਾ ਹੈ ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹ ਪੂਰਾ ਕਰਨ ਦੀ। ਹਾਲਾਤ ਸੁਧਰ ਰਹੇ ਨੇ, ਪਾਣੀ ਘਟ ਰਿਹਾ, ਜਿਹੜਾ ਹੈ ਗੁਰੂ ਸਾਹਿਬ ਬਹੁਤ ਕਿਰਪਾ ਕਰ ਰਹੇ ਆ। ਬਸ ਆਪਾਂ ਇਦਾਂ ਹੀ ਜੇ ਲੱਗੇ ਰਹੇ ਪੰਜ ਸੱਤ ਦਿਨ ਚ ਜਿਹੜਾ ਹੈ ਕਾਫੀ ਹੱਦ ਤੱਕ ਜਿਹੜੀ ਨਾਰਮਲ ਸੀ, ਤੇ ਜਿਵੇਂ ਜਿਵੇਂ ਇਦਾਂ ਦੇ ਜਦੋਂ ਭਰਾ ਮਦਦ ਕਰਦੇ ਆ ਤਾਂ ਇੱਕ ਜਿਹੜਾ ਦੁੱਖ ਹੈ ਉਹ ਹੋਰ ਵੰਡਿਆ ਜਾਂਦਾ ਹੈ।
ਸਾਡੇ ਬਹੁਤ ਹੀ ਹਰਮਨ ਪਿਆਰੇ ਭਰਾ ਹਰਜੋਤ ਸਿੰਘ ਬੈਂਸ, ਜਿਹੜੇ ਕਿ ਬਹੁਤ ਹੀ ਜ਼ਿਆਦਾ ਇਲਾਕੇ ਦੇ ਵਿੱਚ ਮਿਹਨਤ ਨਾਲ, ਸ਼ਿੱਦਤ ਨਾਲ ਲੱਗੇ ਹੋਏ ਨੇ ਤਾਂ ਕਿ ਜਿੰਨਾ ਇਲਾਕੇ ਦਾ ਦੁੱਖ ਹੈ, ਸਾਡੇ ਭਰਾਵਾਂ ਦਾ ਦੁੱਖ ਆ, ਓਨਾ ਘਟ ਸਕੇ। ਇਹਨਾਂ ਦੇ ਦਿਸ਼ਾ ਨਿਰਦੇਸ਼, ਇਹਨਾਂ ਦੀ ਗਾਈਡੈਂਸ ਦੇ ਸਦਕਾ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਲਾਕੇ ਦੇ ਵਿੱਚ ਚਾਰੇ ਦੀ ਜਾਂ ਇਲਾਕੇ ਦੇ ਵਿੱਚ ਅਚਾਰ, ਜਿਹੜਾ ਮੱਕੀ ਦਾ ਅਚਾਰ ਆਪਾਂ ਪਾਉਣੇ ਆ, ਉਹਦੀ ਕਿਸੇ ਕਿਸਮ ਨਾਲ ਜਿੰਨੀ ਵੱਧ ਤੋਂ ਵੱਧ ਸੇਵਾ ਹੁੰਦੀ ਆ ਅਸੀਂ ਕਰ ਸਕੀਏ। ਸਾਡਾ ਇਹ ਵੀ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ, ਸਾਡੀ ਸਾਰੀ ਟੀਮ ਵੱਲੋਂ ਇਹ ਵਿਸ਼ਵਾਸ ਦਿਵਾਇਆ ਕਿ ਇਸ ਤੋਂ ਬਾਅਦ ਚਾਰੇ ਦੀ ਇਹ ਸਪਲਾਈ ਤੋਂ ਬਾਅਦ ਦੂਜਾ ਸਾਰੇ ਰਾਸ਼ਨ ਜਾਂ ਹੋਰ ਦੀ ਸਪਲਾਈ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੇ ਡਾਕਟਰ ਭਰਾਵਾਂ ਨੂੰ, ਮੈਡੀਕਲ ਪਰਸੋਨਲ ਨੂੰ ਅਸੀਂ ਬੇਨਤੀ ਕਰੀਏ ਕਿ ਤੁਸੀਂ ਸਾਡੇ ਮੋਢੇ ਤੇ ਮੋਢਾ ਲਾਓ ਔਰ ਔਰ ਸਾਡੇ ਨਾਲ ਅਸੀਂ ਅਲੱਗ-ਅਲੱਗ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਪਿੰਡਾਂ ਦੇ ਵਿੱਚ ਜਾ ਕੇ ਮੈਡੀਕਲ ਕੈਂਪ ਲਾਈਏ ਤਾਂ ਕਿ ਅਸੀਂ ਉਹਨਾਂ ਨੂੰ ਮੈਡੀਕਲ ਸੁਵਿਧਾ ਵੀ ਪ੍ਰੋਵਾਈਡ ਕਰ ਸਕੀਏ, ਕਿਉਂਕਿ ਜਦੋਂ ਇਹ ਹੜ੍ਹਾਂ ਦਾ ਪਾਣੀ ਹੈ ਥੋੜਾ ਰਸੀਡ ਕਰੇਗਾ ਤਾਂ ਆਪਾਂ ਨੂੰ ਉਸ ਦੀ ਵੀ ਜ਼ਰੂਰਤ ਪਏਗੀ। ਉਹ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਔਰ ਅਸੀਂ ਡਾਕਟਰ ਸਾਹਿਬਾਨਾਂ ਨੂੰ ਵੀ, ਅਸੀਂ ਮੈਡੀਕਲ ਪਰਸੋਨਲ ਨੂੰ ਵੀ ਬੇਨਤੀ ਕੀਤੀ ਹੈ ਕਿ ਸਾਡਾ ਤੁਸੀਂ ਸਹਿਯੋਗ ਦਿਓ ਔਰ ਤਾਂ ਕਿ ਆਪਾਂ ਮੈਡੀਕਲ ਕੈਂਪ ਆਰਗੇਨਾਈਜ਼ ਕਰ ਸਕੀਏ। ਧੰਨਵਾਦ ਜੀ।